ਪੁਲਿਸ ਵੱਲੋਂ ਜਿਹੜੇ ਪਰਚੇ ਦਰਜ ਕੀਤੇ ਨੇ, ਉਹਦੇ ਵਿੱਚ ਹੁਣ ਪੁਲਿਸ ਕੋਲ ਮੈਟਰ ਅੰਡਰ ਇਨਵੈਸਟੀਗੇਸ਼ਨ ਹੈ ਤੇ ਭਾਨਾ ਸਿੱਧੂ ਜਿਹੜਾ ਹੈ ਉਹ ਇਸ ਟਾਈਮ ਜੁਡੀਸ਼ੀਅਲ ਕਸਟਡੀ ਦੇ ਵਿੱਚ ਹੈ। ਸੋ ਜੁਡੀਸ਼ੀਅਲ ਕਸਟਡੀ ਦੇ ਮੁਤੱਲਕ ਜਦੋਂ ਵੀ ਕੋਈ ਫੈਸਲਾ ਲੈਣਾ, ਉਹ ਸਿਰਫ ਕੋਰਟ ਦਾ ਪ੍ਰੈਰੋਗੇਟਿਵ ਹੈ। ਆਪਣਾ ਜਿਹੜਾ ਕੰਪਲੇਨੈਂਟ ਹੈ ਉਹ ਆਪਣੀ ਕੈਂਸਲੇਸ਼ਨ ਸੰਬੰਧੀ ਸਹਿਮਤੀ ਨਹੀਂ ਜਤਾਉਂਦਾ ਤਾਂ ਕੋਰਟ ਉਸ ਕੈਂਸਲੇਸ਼ਨ ਨੂੰ ਐਕਸੈਪਟ ਨਹੀਂ ਕਰੇਗੀ ਤੇ ਉਸ ਸੂਰਤ ਵਿੱਚ ਭਾਨਾ ਸਿੱਧੂ ਜਿਹੜਾ ਹੈ ਉਹ ਬਾਹਰ ਨਹੀਂ ਆਏਗਾ।
ਪਰਚਿਆਂ ਦੀ ਗਿਣਤੀ ਵੀ ਜ਼ਿਆਦਾ ਹੈ ਇਸ ਵਿੱਚ। ਇਹ ਤਾਂ ਹੈ ਨਹੀਂ ਕਿ ਇੱਕ ਜਗ੍ਹਾ ਤੋਂ ਜੇਕਰ ਇੱਕ ਵੀ ਕੰਪਲੇਂਟੈਂਟ ਜਿਹੜਾ ਹੈਗਾ, ਜੇਕਰ ਉਹ ਨਹੀਂ ਸਹਿਮਤ ਹੁੰਦਾ ਤਾਂ ਉੱਥੇ ਹੀ ਜਿਹੜਾ ਰੇੜਕਾ ਹੈਗਾ ਫਿਰ ਫਸ ਸਕਦਾ ਹੈ ਤੁਹਾਡੇ ਨਾਲ।
ਬਿਲਕੁਲ ਜੀ ਬਿਲਕੁਲ, ਅਗਰ ਇੱਕ ਵੀ ਪਰਚੇ ਦੇ ਵਿੱਚ ਕੰਪਲੇਨੈਂਟ ਸਹਿਮਤ ਨਹੀਂ ਹੁੰਦਾ ਤਾਂ ਭਾਨਾ ਸਿੱਧੂ ਜਿਹੜਾ ਉਹ ਰਿਹਾ ਨਹੀਂ ਕੀਤਾ ਜਾ ਸਕਦਾ। ਜਿਹੜੇ ਇਮੀਗ੍ਰੇਸ਼ਨ ਦੇ ਫਰਾਡ ਦੀ ਅਗਰ ਗੱਲ ਕਰੀਏ ਤਾਂ ਪੰਜਾਬ ਅੱਜ ਦੀ ਡੇਟ 'ਚ ਹੱਬ ਬਣ ਚੁੱਕਿਆ ਇਮੀਗ੍ਰੇਸ਼ਨ ਫਰਾਡਸ ਦਾ। ਸੋ ਉਹਦੇ ਵਿੱਚ ਜਿਹੜਾ ਹੈ ਭਾਨਾ ਸਿੱਧੂ ਦਾ ਨਾਲ ਜਾ ਕੇ ਪੈਰਵਾਈ ਕਰਨਾ ਬਿਲਕੁਲ ਜਾਇਜ਼ ਸੀ। ਕਾਨੂੰਨ ਨੂੰ ਜਿਹੜਾ ਹੈ ਆਪਣੇ ਹੱਥ 'ਚ ਲੈ ਕੇ ਕੋਈ ਅਜਿਹੀ ਐਕਟੀਵਿਟੀ ਕਰਨਾ ਉੱਥੇ ਕਿਸੇ ਦੇ ਦਫ਼ਤਰ 'ਚ ਜਾ ਕੇ ਜਾਂ ਜ਼ਬਰਦਸਤੀ ਤੁਸੀਂ ਉਹਨਾਂ ਦੇ ਦਫ਼ਤਰ 'ਚ ਉਹਨਾਂ ਦੀ ਪਰਮਿਸ਼ਨ ਤੋਂ ਬਿਨਾਂ ਜਾ ਕੇ ਅੰਦਰ ਐਂਟਰੀ ਕਰਦੇ ਹੋ, ਤਾਂ ਉਹਦੀ ਕਾਨੂੰਨੀ ਕਾਰਵਾਈ ਲਈ ਸਾਰੀਆਂ ਪ੍ਰੋਵੀਜ਼ਨਸ ਓਪਨ ਨੇ। ਪਰ ਜੇਕਰ ਇਹੀ ਜਿਹੜੀ ਉਹ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਦਰਖਾਸਤ ਦੇ ਕੇ ਪੁਲਿਸ ਕੋਲ ਉਹਦੀ ਇਨਕੁਆਇਰੀ ਕਰਾਉਂਦੇ, ਉੱਥੇ ਬੈਠ ਕੇ ਕੋਈ ਸਹਿਮਤੀ ਦੀ ਗੱਲ ਹੁੰਦੀ ਤਾਂ ਉਹ ਇੱਕ ਵੱਖਰੀ ਗੱਲ ਹੁੰਦੀ। ਵੀ ਜਸਕਰਨ ਸਿੰਘ ਨੇ ਆ ਕੇ ਗੱਲ ਕੀਤੀ ਹੈ ਤਾਂ ਉਹਨਾਂ ਨੇ ਭਾਨਾ ਸਿੱਧੂ ਦਾ ਕਿਤੇ ਨਾਮ ਨਹੀਂ ਲਿਆ ਤੇ ਨਾ ਹੀ ਉਹਨਾਂ ਨੇ ਕੋਈ ਰਿਹਾਈ ਦੀ ਗੱਲ ਕੀਤੀ। ਉਹਨਾਂ ਨੇ ਸਿਰਫ ਇੰਨੀ ਗੱਲ ਜ਼ਰੂਰ ਕਹੀ ਹੈ ਕਿ ਜਿਹੜਾ ਇਹ ਸਾਰਾ ਮੁੱਦਾ ਹੈ, ਆਪਾਂ ਇਹਨੂੰ ਪੰਜ ਛੇ ਦਿਨਾਂ ਦੇ ਵਿੱਚ ਜਿਹੜਾ ਹੈ ਇਹਨੂੰ ਨਿਪਟਾਰਾ ਕੀਤਾ ਜਾਏਗਾ।
ਤਾਂ ਕੋਈ ਵੀ ਕਿਤੇ ਹੋਰ ਹੁੰਦੀ ਕੰਪਲੇਂਟ ਤਾਂ ਵੱਡਾ ਇਕੱਠ ਕਰਕੇ ਕਿਸੇ ਨੂੰ ਛੁਡਵਾਇਆ ਜਾ ਸਕਦਾ, ਮਤਲਬ ਇਹ ਕੋਰਟ ਦੇ ਹੀ ਇਹ ਮਤਲਬ ਇਹ ਚੀਜ਼ ਨੂੰ ਸੰਭਵ ਕਰਨਾ ਉਹਨਾਂ ਹੋਣਾ ਜਾਂ ਨਹੀਂ ਹੋਣਾ। ਮਤਲਬ
ਅਜਿਹੀ ਕੋਈ ਪੋਸੀਬਿਲਿਟੀ ਨਹੀਂ ਹੈ। ਜੇ ਇੱਦਾਂ ਦਾ ਕੰਮ ਚੱਲ ਪਿਆ ਫਿਰ ਤਾਂ ਜਿਹੜਾ ਹੈਗਾ ਲਾਅ ਐਂਡ ਆਰਡਰ ਸਿਚੁਏਸ਼ਨ ਜਿਹੜੀ ਹੈ ਉਹ ਸਾਡੀ ਸਟੇਟ ਦੇ ਵਿੱਚ ਬਹੁਤ ਹੀ ਬਦ ਤੋਂ ਬੱਤਰ ਹੋ ਜਾਏਗੀ।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ, ਮੈਂ ਸੰਦੀਪ ਕੰਬੋਜ। ਭਾਨੇ ਸਿੱਧੂ ਦੀ ਰਿਹਾਈ ਦਾ ਮਾਮਲੇ ਦੀ ਅਸੀਂ ਗੱਲ ਕਰੀਏ ਤਾਂ ਨੌ ਦਸ ਤਰੀਕ ਪਿਛਲੇ ਦਿਨੀ ਜੋ ਇੱਕ ਵੱਡਾ ਪ੍ਰੋਟੈਸਟ ਹੋਇਆ ਜਿਹੜਾ ਭਾਨੇ ਸਿੱਧੂ ਦੀ ਰਿਹਾਈ ਦੇ ਲਈ, ਅਤੇ ਜਿਸ ਦੇ ਵਿੱਚ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਤੇ ਵੱਡੇ ਜਿਹੜੇ ਇਕੱਠੇ ਹੋਏ, ਤੇ ਉਸ ਤੋਂ ਬਾਅਦ ਜੋ ਪੁਲਿਸ ਪ੍ਰਸ਼ਾਸਨ ਨੇ ਕਿਹਾ ਕਿ ਨੌ ਦਸ ਤਰੀਕ ਨੂੰ ਰਿਹਾਈ ਦੀ ਗੱਲ ਹੋਈ ਹੈ, ਜੋ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਲੱਖੇ ਸਿਧਾਣੇ ਨੇ ਜੋ ਇੱਕ ਪੇਜ ਫੜ ਕੇ ਕਿਹਾ ਕਿ ਨੌ ਦਸ ਤਰੀਕ ਤੱਕ ਜਿਹੜੀ ਰਿਹਾਈ ਹੋਏਗੀ। ਸਾਡੇ ਨਾਲ ਇਸ ਮਾਮਲੇ ਤੇ ਗੱਲਬਾਤ ਕਰਨ ਦੇ ਲਈ ਸੀਨੀਅਰ ਐਡਵੋਕੇਟ ਪ੍ਰਿਤਪਾਲ ਸਿੰਘ ਬਾਸੀ ਜੀ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਤਰੀਕੇ ਦੇ ਨਾਲ ਜੋ ਪ੍ਰਸ਼ਾਸਨ ਦੇ ਵੱਲੋਂ, ਜੋ ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਰਿਹਾਈ ਹੋ ਸਕਦੀ ਹੈ ਨੌ ਦਸ ਤਰੀਕ ਦੀ। ਸਰ, ਸਭ ਤੋਂ ਪਹਿਲਾਂ ਸਵਾਗਤ ਹੈ ਡੇਲੀ ਪੋਸਟ ਪੰਜਾਬੀ ਤੇ।
ਧੰਨਵਾਦ ਜੀ।
ਬਿਲਕੁਲ, ਜਿਹੜਾ ਧਰਨਾ ਮੁਜ਼ਾਹਰਾ ਹੋਇਆ ਜਿਸ ਦੀ ਵੱਡੀ ਗਿਣਤੀ ਹੈਗੀ ਸੀ, ਤੇ ਉੱਥੇ ਜੋ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਿਹਾ ਗਿਆ ਉਹ ਜਿਹੜੀਆਂ ਗੱਲਾਂ ਹੈਗੀਆਂ ਨੌ ਦਸ ਤਰੀਕ ਨੂੰ ਰਿਹਾਈ, ਜਿੱਥੇ ਕੋਰਟ ਦਾ ਮੈਟਰ ਹੈਗਾ ਉੱਥੇ ਪੁਲਿਸ ਪ੍ਰਸ਼ਾਸਨ ਰਿਹਾਈ ਕਰ ਸਕਦਾ?
ਇਹਦੇ ਵਿੱਚ ਗੱਲ ਇਸ ਤਰ੍ਹਾਂ ਹੈ ਜੀ, ਪੁਲਿਸ ਵੱਲੋਂ ਜਿਹੜੇ ਪਰਚੇ ਦਰਜ ਕੀਤੇ ਨੇ ਉਹਦੇ ਵਿੱਚ ਹੁਣ ਪੁਲਿਸ ਕੋਲ ਮੈਟਰ ਅੰਡਰ ਇਨਵੈਸਟੀਗੇਸ਼ਨ ਹੈ ਤੇ ਭਾਨਾ ਸਿੱਧੂ ਜਿਹੜਾ ਹੈ ਉਹ ਇਸ ਟਾਈਮ ਜੁਡੀਸ਼ੀਅਲ ਕਸਟਡੀ ਦੇ ਵਿੱਚ ਹੈ। ਸੋ ਜੁਡੀਸ਼ੀਅਲ ਕਸਟਡੀ ਦੇ ਮੁਤੱਲਕ ਜਦੋਂ ਵੀ ਕੋਈ ਫੈਸਲਾ ਲੈਣਾ, ਉਹ ਸਿਰਫ ਕੋਰਟ ਦਾ ਪ੍ਰੈਰੋਗੇਟਿਵ ਹੈ। ਉਹਦੇ ਵਿੱਚ ਨਾ ਤਾਂ ਹੁਣ ਪ੍ਰਸ਼ਾਸਨ ਆਪਣੇ ਤੌਰ ਤੇ ਉਹਦੀ ਰਿਹਾਈ ਦੀ ਗੱਲ ਕਰ ਸਕਦਾ। ਜੇਕਰ ਪ੍ਰਸ਼ਾਸਨ ਨੂੰ ਇਹ ਲੱਗਦਾ ਜਾਂ ਪੁਲਿਸ ਵੱਲੋਂ ਇਹ ਐਪਲੀਕੇਸ਼ਨ ਕੋਰਟ ਦੇ ਵਿੱਚ ਮੂਵ ਕੀਤੀ ਜਾਂਦੀ ਹੈ ਕਿ ਉਹਦੀ ਕੋਈ ਸ਼ਮੂਲੀਅਤ ਨਹੀਂ ਪਾਈ ਜਾਂਦੀ ਹੈ ਜਿਹੜੇ ਉਹਦੇ ਖਿਲਾਫ ਦੋਸ਼ ਲਗਾਏ ਗਏ, ਤਾਂ ਉਹਦੇ ਮੁਤੱਲਕ ਪੁਲਿਸ ਵੱਲੋਂ ਜਿਹੜੀ ਹੈ ਸਰਕਾਰੀ ਵਕੀਲ ਸਾਹਿਬ ਰਾਹੀਂ ਐਪਲੀਕੇਸ਼ਨ ਫॉर ਡਿਸਚਾਰਜ ਕੋਰਟ ਵਿੱਚ ਪੇਸ਼ ਕੀਤੀ ਜਾਏਗੀ। ਕੋਰਟ ਨੇ ਉਹ ਫੈਕਟਸ ਕੰਸੀਡਰ ਕਰਦੇ ਹੋਏ, ਜੇ ਕੋਰਟ ਨੂੰ ਲੱਗੇਗਾ ਕਿ ਜਿਹੜੀ ਇਨਵੈਸਟੀਗੇਸ਼ਨ ਰਿਪੋਰਟ ਪੁਲਿਸ ਨੇ ਉਹਨਾਂ ਦੇ ਸਾਹਮਣੇ ਰੱਖੀ ਹੈ ਤੇ ਇਹਦੇ ਮੁਤਾਬਕ ਉਹਨੂੰ ਡਿਸਚਾਰਜ ਕਰਨਾ ਬਣਦਾ, ਤਾਂ ਉਹ ਉਹਨੂੰ ਸ਼ਿਓਰਿਟੀ ਬੌਂਡਸ ਤੇ, ਕਿਉਂਕਿ ਹਲੇ ਤੱਕ ਕੋਈ ਕਲੋਜ਼ਰ ਰਿਪੋਰਟ ਦੀ ਗੱਲ ਨਹੀਂ ਸਾਹਮਣੇ ਆਈ ਹੈ ਕਿ ਇਹ ਪਰਚੇ ਕੈਂਸਲ ਕੀਤੇ ਜਾਣਗੇ ਜਾਂ ਇਹਨਾਂ ਦੇ ਕੰਪਰੋਮਾਈਜ਼ ਬੇਸਿਸ ਤੇ ਜਿਹੜੀ ਹੈ ਕੁਐਸ਼ਿੰਗ ਪਟੀਸ਼ਨ ਫਾਈਲ ਕੀਤੀ ਜਾਏਗੀ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਜਿਨ੍ਹਾਂ ਦੇ ਵੱਲੋਂ ਪਰਚੇ ਹੋਏ ਨੇ ਤਾਂ ਉਹਨਾਂ ਦੀ ਕਿਤੇ ਨਾ ਕਿਤੇ ਇਹਦੇ 'ਚ ਸਹਿਮਤੀ ਹੋਏਗੀ ਜਾਂ ਪੁਲਿਸ ਪ੍ਰਸ਼ਾਸਨ ਪੇਸ਼ ਕਰੇਗਾ ਕੋਰਟ ਅੱਗੇ, ਫਿਰ ਹੀ ਇਹ ਗੱਲ ਜਿਹੜੀ ਨੇਪਰੇ ਚੜ੍ਹੇਗੀ, ਜੇ ਨਹੀਂ ਤਾਂ ਇੱਦਾਂ ਤਾਂ ਨਹੀਂ ਹੋ ਸਕਦਾ ਵੈਸੇ।
ਜੇਕਰ ਕੈਂਸਲੇਸ਼ਨ ਦੀ ਗੱਲ ਕਰੀਏ ਤਾਂ ਉਹਦੇ 'ਚ ਕੰਪਲੇਨੈਂਟ ਪਾਰਟੀ ਦੀ ਜਿਹੜੀ ਕੰਸੈਂਟ ਹੈ ਉਹ ਸਭ ਤੋਂ ਜ਼ਿਆਦਾ ਮੁੱਖ ਰਹਿੰਦੀ ਹੈ। ਜੇ ਪੁਲਿਸ ਕੈਂਸਲੇਸ਼ਨ ਰਿਪੋਰਟ ਤਿਆਰ ਕਰਕੇ ਕੋਰਟ ਵਿੱਚ ਪੇਸ਼ ਵੀ ਕਰਦੀ ਹੈ, ਤਾਂ ਕਾਨੂੰਨੀ ਪ੍ਰਕਿਰਿਆ ਦੇ ਤਹਿਤ ਕੋਰਟ ਨੇ ਨੋਟਿਸ ਟੂ ਕੰਪਲੇਨੈਂਟ ਇਸ਼ੂ ਕਰਨਾ ਜਾਂ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਕੰਪਲੇਨੈਂਟ ਨੂੰ ਉਸੇ ਟਾਈਮ ਕੋਰਟ ਦੇ ਵਿੱਚ ਕੈਂਸਲੇਸ਼ਨ ਰਿਪੋਰਟ ਦੇ ਨਾਲ ਪੇਸ਼ ਕਰਨਗੇ। ਉੱਥੇ ਕੰਪਲੇਨੈਂਟ ਦਾ ਬਿਆਨ ਦਰਜ ਕੀਤਾ ਜਾਂਦਾ ਕਿ ਮੈਂ ਇਸ ਕੈਂਸਲੇਸ਼ਨ ਰਿਪੋਰਟ ਨਾਲ ਸਹਿਮਤ ਹਾਂ ਤੇ ਇਹਨੂੰ ਜਿਹੜਾ ਹੈਗਾ ਐਕਸੈਪਟ ਕਰ ਲਿਆ ਜਾਏ। ਬਟ ਜੇ ਕੈਂਸ ਆਪਣਾ ਜਿਹੜਾ ਕੰਪਲੇਨੈਂਟ ਹੈ ਉਹ ਆਪਣੀ ਕੈਂਸਲੇਸ਼ਨ ਸੰਬੰਧੀ ਸਹਿਮਤੀ ਨਹੀਂ ਜਤਾਉਂਦਾ, ਤਾਂ ਕੋਰਟ ਉਸ ਕੈਂਸਲੇਸ਼ਨ ਨੂੰ ਐਕਸੈਪਟ ਨਹੀਂ ਕਰੇਗੀ ਤੇ ਉਸ ਸੂਰਤ ਵਿੱਚ ਭਾਨਾ ਸਿੱਧੂ ਜਿਹੜਾ ਹੈ ਉਹ ਬਾਹਰ ਨਹੀਂ ਆਏਗਾ।
ਮਤਲਬ ਪਰਚਿਆਂ ਦੀ ਗਿਣਤੀ ਵੀ ਜ਼ਿਆਦਾ ਹੈ ਇਸ ਵਿੱਚ, ਇਹ ਤਾਂ ਹੈ ਨਹੀਂ ਕਿ ਇੱਕ ਜਗ੍ਹਾ ਤੋਂ ਜੇਕਰ ਇੱਕ ਵੀ ਕੰਪਲੇਂਟੈਂਟ ਜਿਹੜਾ ਹੈਗਾ ਜੇਕਰ ਉਹ ਨਹੀਂ ਸਹਿਮਤ ਹੁੰਦਾ ਤਾਂ ਉੱਥੇ ਹੀ ਜਿਹੜਾ ਰੇੜਕਾ ਹੈਗਾ ਫਿਰ ਫਸ ਸਕਦਾ ਹੈ ਤੁਹਾਡੇ ਮੁਤਾਬਕ?
ਬਿਲਕੁਲ ਜੀ ਬਿਲਕੁਲ, ਅਗਰ ਇੱਕ ਵੀ ਪਰਚੇ ਦੇ ਵਿੱਚ ਕੰਪਲੇਨੈਂਟ ਸਹਿਮਤ ਨਹੀਂ ਹੁੰਦਾ ਤਾਂ ਭਾਨਾ ਸਿੱਧੂ ਜਿਹੜਾ ਉਹ ਰਿਹਾ ਨਹੀਂ ਕੀਤਾ ਜਾ ਸਕਦਾ।
ਬਿਲਕੁਲ, ਅਸੀਂ ਵੈਸੇ ਗੱਲ ਕਰੀਏ ਇੱਕ ਸੁਭਾਵਿਕ ਤੌਰ ਤੇ ਇੱਕ ਸਮਾਜ ਸੇਵੀ ਜਿੱਦਾਂ ਭਾਨੇ ਸਿੱਧੂ ਦੇ ਵੱਲੋਂ ਕੀਤਾ ਜਾ ਰਿਹਾ ਸੀ, ਜਿਹੜੀ ਇਮੀਗ੍ਰੇਸ਼ਨ ਦੇ ਪੈਸੇ ਫਸੇ ਹੋਏ ਨੇ ਜਾਂ ਜਿਵੇਂ ਵੀ ਮਾਮਲੇ ਸੀਗੇ ਪੈਸੇ ਕਢਾਉਣ ਦੇ, ਇਸ ਤਰੀਕੇ ਦੇ ਨਾਲ ਆਪਾਂ ਇੱਕ ਕਰ ਸਕਦੇ ਹਾਂ ਫੋਨ ਤੇ ਜਾਂ ਕਿਸ ਤੋਂ ਪੈਸੇ ਦੀ ਗੱਲ ਜਾਂ ਪੈਸੇ ਮੁੜਾਉਣ ਦੀ ਸਮਾਜ ਸੇਵੀ ਤੌਰ ਤੇ?
ਦੇਖੋ, ਜੇ ਕੋਈ ਕਿਸੇ ਦੀ ਹੈਲਪ ਲਈ ਜਾਂਦਾ ਤਾਂ ਉਹਦੇ ਕੋਲ ਬਿਲਕੁਲ ਰਾਈਟ ਹੈ, ਜਦੋਂ ਤੱਕ ਤੁਹਾਡੇ ਨਾਲ ਕੰਪਲੇਨੈਂਟ ਪਾਰਟੀ ਸਹਿਮਤ ਹੈ ਤਾਂ ਤੁਸੀਂ ਜਾ ਕੇ ਉਹਦੀ ਪੈਰਵਾਈ ਕਰ ਸਕਦੇ ਹੋ, ਕਿਉਂਕਿ ਇਹ ਕਾਨੂੰਨ ਦੇ ਵਿੱਚ ਵੀ ਜਿਹੜੀ ਹੈਗੀ ਹੈ ਪ੍ਰੋਵੀਜ਼ਨ ਹੈ ਕਿ ਕੋਈ ਬੰਦਾ ਆਪਣੀ ਪੈਰਵੀ ਆਪ ਨਹੀਂ ਕਰ ਸਕਦਾ ਤਾਂ ਉਹ ਕਿਸੇ ਨੂੰ ਆਪਣੀ ਹੈਲਪ ਲਈ ਨਾਲ ਲੈ ਕੇ ਜਾ ਸਕਦਾ। ਤੇ ਜਿਹੜੇ ਇਮੀਗ੍ਰੇਸ਼ਨ ਦੇ ਫਰਾਡ ਦੀ ਅਗਰ ਗੱਲ ਕਰੀਏ ਤਾਂ ਪੰਜਾਬ ਅੱਜ ਦੀ ਡੇਟ 'ਚ ਹੱਬ ਬਣ ਚੁੱਕਿਆ ਇਮੀਗ੍ਰੇਸ਼ਨ ਫਰਾਡਸ ਦਾ। ਸੋ ਉਹਦੇ ਵਿੱਚ ਜਿਹੜਾ ਹੈ ਭਾਨਾ ਸਿੱਧੂ ਦਾ ਨਾਲ ਜਾ ਕੇ ਪੈਰਵਾਈ ਕਰਨਾ ਬਿਲਕੁਲ ਜਾਇਜ਼ ਸੀ। ਪਰ ਜੇ ਉਸ ਚੀਜ਼ ਨੂੰ ਉਹ ਉਹਦੇ ਨਾਲ ਜਿਹੜਾ ਯੂਥ ਜੁੜ ਰਿਹਾ ਸੀ, ਜੇ ਉਹਨੂੰ ਲੈ ਕੇ ਵਾਕਈ ਕੋਈ ਅਜਿਹੀ ਐਕਸਟੋਰਸ਼ਨ ਵਾਲੀ ਗੱਲ ਕੀਤੀ ਗਈ ਹੈ, ਕਿਸੇ ਫਿਰੌਤੀ ਦੀ ਮੰਗ ਕੀਤੀ ਗਈ ਹੈ, ਤਾਂ ਉਹਨਾਂ ਦੇ ਪਾਰਟ ਤੇ ਬਿਲਕੁਲ ਇਹ ਗਲਤ ਸੀ, ਜਿਹਦੇ ਸੰਬੰਧ 'ਚ ਪੁਲਿਸ ਨੇ ਐਜ਼ ਪਰ ਕੰਪਲੇਂਟ ਉਹਨਾਂ ਤੇ ਐਫ ਆਈ ਆਰ ਦਰਜ ਕੀਤੀ ਹੈ।
ਮਤਲਬ ਇੱਕ ਸਮਾਜ ਸੇਵੀ ਵੱਖਰਾ ਵੱਖਰੀ ਗੱਲ ਹੁੰਦੀ ਜੇਕਰ ਦੋਨੋਂ ਧਿਰਾਂ ਜੇਕਰ ਰਾਜੀ ਹੋਣ, ਜਿੱਦਾਂ ਕਿਸੇ ਤੋਂ ਪੈਸੇ ਲੈਣੇ ਨੇ ਤਾਂ ਸਹਿਮਤੀ ਨਾਲ ਇੱਕ ਮਤਲਬ ਸਮਾਜਿਕ ਤੌਰ ਤੇ ਇੱਕ ਮਤਲਬ ਸਹਿਮਤੀ ਤੌਰ ਤੇ ਆਪਾਂ ਪੈਸੇ ਮੁੜਾ ਸਕਦੇ ਹਾਂ, ਅਦਰਵਾਈਜ਼ ਨਹੀਂ ਜਿੱਦਾਂ ਕੋਈ।
ਬਿਲਕੁਲ, ਜਿਹੜਾ ਹੈਗਾ ਆਪਾਂ ਕਿਸੇ ਤੇ ਜਾ ਕੇ ਇੱਕ ਤਰ੍ਹਾਂ ਨਾਲ ਰਿਕੁਐਸਟ ਫਾਰਮ ਦੇ ਵਿੱਚ ਕਹਿ ਸਕਦੇ ਹਾਂ, ਥੋੜ੍ਹਾ ਜਿਹੜਾ ਇੱਕ ਸੋਸ਼ਲ ਪ੍ਰੈਸ਼ਰ ਉਹਦੇ 'ਤੇ ਬਿਲਡ ਜ਼ਰੂਰ ਕੀਤਾ ਜਾ ਸਕਦਾ, ਪਰ ਕਾਨੂੰਨ ਨੂੰ ਜਿਹੜਾ ਹੈ ਆਪਣੇ ਹੱਥ 'ਚ ਲੈ ਕੇ ਕੋਈ ਅਜਿਹੀ ਐਕਟੀਵਿਟੀ ਕਰਨਾ ਉੱਥੇ ਕਿਸੇ ਦੇ ਦਫ਼ਤਰ 'ਚ ਜਾ ਕੇ ਜਾਂ ਜ਼ਬਰਦਸਤੀ ਤੁਸੀਂ ਉਹਨਾਂ ਦੇ ਦਫ਼ਤਰ 'ਚ ਉਹਨਾਂ ਦੀ ਪਰਮਿਸ਼ਨ ਤੋਂ ਬਿਨਾਂ ਜਾ ਕੇ ਅੰਦਰ ਐਂਟਰੀ ਕਰਦੇ ਹੋ, ਤਾਂ ਉਹਦੀ ਕਾਨੂੰਨੀ ਕਾਰਵਾਈ ਲਈ ਸਾਰੀਆਂ ਪ੍ਰੋਵੀਜ਼ਨਸ ਓਪਨ ਨੇ। ਪਰ ਜੇਕਰ ਇਹੀ ਜਿਹੜੀ ਉਹ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਦਰਖਾਸਤ ਦੇ ਕੇ ਪੁਲਿਸ ਕੋਲ ਉਹਦੀ ਇਨਕੁਆਇਰੀ ਕਰਾਉਂਦੇ, ਉੱਥੇ ਬੈਠ ਕੇ ਕੋਈ ਸਹਿਮਤੀ ਦੀ ਗੱਲ ਹੁੰਦੀ, ਤਾਂ ਉਹ ਇੱਕ ਵੱਖਰੀ ਗੱਲ ਹੁੰਦੀ, ਪਰ ਕਿਸੇ ਦੇ ਦਫ਼ਤਰ ਦੇ ਵਿੱਚ ਦਬਾਅ ਬਣਾਉਣਾ ਜਿਹੜਾ ਹੈ ਇਹ ਗੈਰ ਕਾਨੂੰਨੀ ਹੈ।
ਇੱਕ ਇੱਥੇ ਵੀ ਅਸੀਂ ਗੱਲ ਕਰਨਾ ਚਾਹਾਂਗੇ, ਜਿਵੇਂ ਹਜ਼ਾਰਾਂ ਲੋਕ ਇਕੱਠੇ ਹੋਏ ਨੇ, ਨੌਜਵਾਨ ਇਕੱਠੇ ਹੋਏ ਨੇ, ਉੱਥੇ ਕਈ ਵੀਡੀਓ ਆਈਆਂ ਨੇ, ਕਈ ਜਗ੍ਹਾ ਤੇ ਟਰੈਕਟਰ ਖੇਤਾਂ ਵਿੱਚ ਵਾੜੇ ਗਏ ਨੇ, ਪ੍ਰਸ਼ਾਸਨ ਵੱਲੋਂ ਰੋਕਿਆ ਗਿਆ ਸੀ। ਅਗਰ ਅਜਿਹਾ ਵੀਡੀਓ ਵੀ ਸਾਹਮਣੇ ਕੋਰਟ ਅੱਗੇ ਰੱਖੀਆਂ ਜਾਂਦੀ ਜੇ ਕਿਸੇ ਪੱਖ ਵੱਲੋਂ, ਜਿਵੇਂ ਕਿਸੇ ਜਿਹੜਾ ਕੰਪਲੇਂਟਡ ਹੈਗੇ ਨੇ, ਤਾਂ ਉੱਥੇ ਵੀ ਕਿਤੇ ਨਾ ਕਿਤੇ ਗੜਬੜੀ ਹੋ ਸਕਦੀ ਹੈ ਰਿਹਾਈ ਨੂੰ ਲੈ ਕੇ।
ਬਿਲਕੁਲ, ਦੇਖੋ, ਜੇਕਰ ਹੁਣ ਕੋਈ ਅਜਿਹਾ ਹਾਲੇ ਤੱਕ ਤਾਂ ਕੋਈ ਅਫੀਸ਼ੀਅਲ ਸਟੇਟਮੈਂਟ ਕਿਸੇ ਵੀ ਅਧਿਕਾਰੀ ਵੱਲੋਂ ਜਾਰੀ ਨਹੀਂ ਕੀਤੀ ਗਈ ਹੈ, ਕਿਉਂਕਿ ਜਿਹੜਾ ਵੀਡੀਓ ਸਾਹਮਣੇ ਵੀ ਆ ਰਿਹਾ ਜਿਹਦੇ ਵਿੱਚ ਏ ਡੀ ਜੀ ਪੀ ਜਸਕਰਨ ਸਿੰਘ ਨੇ ਆ ਕੇ ਗੱਲ ਕੀਤੀ ਹੈ, ਤਾਂ ਉਹਨਾਂ ਨੇ ਭਾਨਾ ਸਿੱਧੂ ਦਾ ਕਿਤੇ ਨਾਮ ਨਹੀਂ ਲਿਆ ਅਤੇ ਨਾ ਹੀ ਉਹਨਾਂ ਨੇ ਕੋਈ ਰਿਹਾਈ ਦੀ ਗੱਲ ਕੀਤੀ। ਉਹਨਾਂ ਨੇ ਸਿਰਫ ਇੰਨੀ ਗੱਲ ਜ਼ਰੂਰ ਕਹੀ ਹੈ ਕਿ ਜਿਹੜਾ ਇਹ ਸਾਰਾ ਮੁੱਦਾ ਹੈ, ਆਪਾਂ ਇਹਨੂੰ ਪੰਜ ਛੇ ਦੇ ਪੰਜ ਛੇ ਦਿਨਾਂ ਦੇ ਵਿੱਚ ਜਿਹੜਾ ਹੈ ਇਹਨੂੰ ਨਿਪਟਾਰਾ ਕੀਤਾ ਜਾਏਗਾ। ਸੋ ਨਿਪਟਾਰਾ ਕਿਸ ਤਰੀਕੇ ਨਾਲ ਕਰਨ ਦੀ ਗੱਲ ਕੀਤੀ ਹੈ, ਹਾਲੇ ਕੋਈ ਸਪਸ਼ਟ ਰੂਪ ਵਿੱਚ ਸਾਹਮਣੇ ਗੱਲ ਨਹੀਂ ਆਈ ਹੈਗੀ।
ਮਤਲਬ ਇੱਕ ਸਿੱਧਾ ਸਿੱਧਾ ਅਸੀਂ ਕਹਿ ਸਕਦੇ ਹਾਂ ਕਿ ਜੋ ਸਪਸ਼ਟੀ ਤੌਰ ਹੈਗਾ ਵੀ ਨੌ ਦਸ ਨੂੰ ਰਿਹਾਈ ਉਹ ਕੋਰਟ ਦੇਖੇਗੀ, ਕੋਈ ਅਜਿਹਾ ਹਾਲ ਤੱਕ ਸਾਹਮਣੇ ਨਹੀਂ ਆਈ ਕੋਈ ਗੱਲ।
ਬਿਲਕੁਲ ਜੀ, ਨਾ ਇਹ ਸਰਕਾਰ ਦੇ ਪਰਵਿਊ ਵਿੱਚ ਆਉਂਦਾ, ਨਾ ਇਹ ਹੁਣ ਪੁਲਿਸ ਦੇ ਕੋਲ ਗੱਲ ਹੈਗੀ ਹੈ, because Bhana Sidhu is in judicial custody. So ਇਹ ਕੋਰਟ ਦਾ ਹੀ ਪ੍ਰੈਰੋਗੇਟਿਵ ਰਹੇਗਾ ਕਿ ਜਿਹੜਾ ਪੱਖ ਪੁਲਿਸ ਵੱਲੋਂ ਸਰਕਾਰੀ ਵਕੀਲ ਸਾਹਿਬ ਰਾਹੀਂ ਕੋਰਟ ਦੇ ਵਿੱਚ ਸਾਹਮਣੇ ਰੱਖਿਆ ਜਾਏਗਾ, ਉਸ 'ਤੇ ਕੋਰਟ ਆਪਣਾ ਕੀ ਓਪੀਨੀਅਨ ਦਿੰਦਾ ਅਤੇ ਉਹਦੇ ਵਿੱਚ ਡਿਸਚਾਰਜ ਦੀ ਜੇਕਰ ਐਪਲੀਕੇਸ਼ਨ ਆਉਂਦੀ ਹੈ ਜਾਂ ਕੈਂਸਲੇਸ਼ਨ ਰਿਪੋਰਟ ਆਉਂਦੀ ਹੈ, ਅਤੇ ਉਹਦੇ 'ਚ ਕੀ ਕੰਪਲੇਨੈਂਟ ਦੀ ਕੰਸੈਂਟ ਨਾਲ ਹੈ ਜਾਂ ਨਹੀਂ, ਇਹ ਬਹੁਤ ਮੁੱਖ ਕਾਰਨ ਰਹਿਣਗੇ ਕੋਰਟ ਦੇ ਸਾਹਮਣੇ।
ਪੁਲਿਸ ਦੇ ਸੀਨੀਅਰ ਅਫਸਰ ਦੀ ਕੋਈ ਹੋ ਸਕਦੀ ਹੈ ਤੇ ਸਟੇਟਮੈਂਟ, ਜੇਕਰ ਪੁਲਿਸ ਦੇ ਸੀਨੀਅਰ ਅਫਸਰ ਆਪਣੀ ਸਟੇਟਮੈਂਟ ਦੇਣ ਜਾਂ ਉਸ ਮਾਮਲੇ 'ਚ ਕੋਈ ਉਪ ਸੀਨੀਅਰ ਅਫਸਰ ਦੀ ਗੱਲ ਕਰੀਏ ਤਾਂ?
ਦੇਖੋ, ਪੁਲਿਸ ਸਿੱਧੇ ਤੌਰ 'ਤੇ ਇਹਦੇ 'ਚ ਨਹੀਂ ਕਰ ਸਕਦੀ, ਕਿਉਂਕਿ ਜੇ ਕੰਪਲੇਨੈਂਟ ਸਹਿਮਤ ਨਹੀਂ ਹੈ ਤਾਂ ਕੱਲ੍ਹ ਨੂੰ ਕੰਪਲੇਨੈਂਟ ਵੱਲੋਂ ਵੀ ਹੈ ਜੋ ਹਾਈ ਕੋਰਟ ਵੱਲ ਰੁਖ ਕੀਤਾ ਜਾ ਸਕਦਾ, ਕਿਉਂਕਿ ਜੇ ਉਹਦੇ ਰਾਈਟਸ ਨੂੰ ਸਨੱਬ ਕਰਨ ਦੀ ਕੋਸ਼ਿਸ਼ ਪੁਲਿਸ ਜਾਂ ਪ੍ਰਸ਼ਾਸਨ ਵੱਲੋਂ ਕੀਤੀ ਜਾਂਦੀ ਹੈ, ਤਾਂ ਉਹਦੇ ਕੋਲ ਵੀ ਰਾਈਟ ਹੈ ਕਿ ਉਹ ਆਪਣੇ ਰਾਈਟਸ ਨੂੰ ਲੈ ਕੇ ਕੋਰਟ ਦਾ ਦਰਵਾਜ਼ਾ ਖੜਕਾਏ। ਸੋ ਪੁਲਿਸ ਆਫਿਸਰ ਕੋਈ ਵੀ ਸਿੱਧੇ ਤੌਰ 'ਤੇ ਇਸ ਗੱਲ ਲਈ ਨਹੀਂ ਕਹਿ ਸਕਦਾ ਕਿ ਇਹਦੇ ਵਿੱਚ ਅਸੀਂ ਜਿਹੜਾ ਜੀ ਰਿਹਾ ਕਰ ਦਾਂਗੇ। ਉਹਨਾਂ ਦਾ ਡਿਊਟੀ ਹੈਗੀ ਹੈ ਸਿਰਫ ਮੈਟਰ ਨੂੰ ਇਨਵੈਸਟੀਗੇਟ ਕਰਨਾ, because F I Rs already ਦਰਜ ਹੋ ਚੁੱਕੀਆਂ ਨੇ। ਐਫ ਆਈ ਆਰ ਤੋਂ ਬਾਅਦ ਪੁਲਿਸ ਦਾ ਰੋਲ ਇਨਵੈਸਟੀਗੇਸ਼ਨ ਕਰਕੇ ਆਪਣੀ ਰਿਪੋਰਟ ਕੋਰਟ ਦੇ ਅੱਗੇ ਪੇਸ਼ ਕਰਨਾ। ਸੋ ਉਸ ਕੋਰਟ ਨੇ ਦੋਨੋਂ ਪੱਖਾਂ ਨੂੰ ਸੁਣਦੇ ਹੋਏ ਜੋ ਫੈਸਲਾ ਲੈਣਾ, ਉਹ ਕੋਰਟ ਵੱਲੋਂ ਹੀ ਲਿਆ ਜਾਏਗਾ।
ਮਤਲਬ ਇਹਦੇ 'ਚ ਅਜਿਹਾ ਹੋ ਸਕਦਾ, ਆਖਰੀ ਕੁਐਸਚਨ ਮੇਰਾ, ਕਿ ਜਿਵੇਂ ਕੰਪਲੇਂਟਡ ਹੈਗੇ ਨੇ ਵੀ ਉਹਨਾਂ ਨੇ ਕੰਪਲੇਂਟ ਦਾਇਰ ਕੀਤੀ ਹੈ, ਜਿੱਦਾਂ ਕੋਈ ਵੀ ਕਿਸੇ ਹੋਰ ਹੁੰਦੀ ਕੰਪਲੇਂਟ ਤਾਂ ਵੱਡਾ ਇਕੱਠ ਕਰਕੇ ਕਿਸੇ ਨੂੰ ਛੁਡਵਾਇਆ ਜਾ ਸਕਦਾ, ਮਤਲਬ ਇਹ ਕੋਰਟ ਦੇ ਹੀ ਇਹ ਮਤਲਬ ਇਹ ਚੀਜ਼ ਨੂੰ ਸੰਭਵ ਕਰਨਾ ਹੁੰਦਾ ਹੋਣਾ ਜਾਂ ਨਹੀਂ ਹੋਣਾ? ਮਤਲਬ
ਅਜਿਹੀ ਕੋਈ ਪੋਸੀਬਿਲਿਟੀ ਨਹੀਂ ਹੈ। ਜੇ ਇੱਦਾਂ ਦਾ ਕੰਮ ਚੱਲ ਪਿਆ, ਫਿਰ ਤਾਂ ਜਿਹੜਾ ਹੈਗਾ ਲਾਅ ਐਂਡ ਆਰਡਰ ਸਿਚੁਏਸ਼ਨ ਜਿਹੜੀ ਹੈ ਉਹ ਸਾਡੀ ਸਟੇਟ ਦੇ ਵਿੱਚ ਬਹੁਤ ਹੀ ਬਦ ਤੋਂ ਬੱਤਰ ਹੋ ਜਾਏਗੀ, ਤੇ ਅਜਿਹਾ ਜਾਂ ਕੋਈ ਕੰਮ ਜੋ ਕੋਰਟ ਦੇ ਪਰਵਿਊ ਦੇ ਵਿੱਚ ਆਉਂਦਾ, ਤੁਸੀਂ ਇੱਕ ਇਕੱਠ ਕਰਕੇ ਜਾਂ ਪ੍ਰਦਰਸ਼ਨ ਕਰਕੇ ਜਾਂ ਧਰਨੇ ਕਰਕੇ ਕੋਰਟ 'ਤੇ ਪ੍ਰੈਸ਼ਰ ਬਿਲਡ ਨਹੀਂ ਕਰ ਸਕਦੇ। ਕੋਰਟ ਨੇ ਆਪਣਾ ਹੈ ਜਿਹੜਾ ਹੈ ਲੀਗਲ ਪ੍ਰੋਸੀਜਰ ਨੂੰ ਅਡੋਪਟ ਕਰਨਾ ਹੈ, ਕਾਨੂੰਨੀ ਪ੍ਰਕਿਰਿਆ ਦੇ ਦਾਇਰੇ ਦੇ ਵਿੱਚ ਰਹਿੰਦੇ ਹੋਏ, ਕਾਨੂੰਨ ਦੀਆਂ ਜਿਹੜੀਆਂ ਸਾਡੀਆਂ ਪ੍ਰੋਵੀਜ਼ਨਸ ਨੇ ਉਹਦੇ ਦਾਇਰੇ ਦੇ ਵਿੱਚ ਰਹਿੰਦੇ ਹੋਏ ਫੈਸਲਾ ਲੈਣਾ।
ਜੀ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਸੋ ਇਹ ਸੀ ਸਾਡੇ ਨਾਲ ਸੀਨੀਅਰ ਐਡਵੋਕੇਟ, ਜਿਨ੍ਹਾਂ ਨੇ ਸਪਸ਼ਟ ਕੀਤਾ ਕਿ ਜਿੱਥੇ ਗੱਲ ਕੋਰਟ ਦੀ ਹੁੰਦੀ ਤਾਂ ਉੱਥੇ ਕੋਰਟ ਹੀ ਜੋ ਡਿਸੀਜਨ ਹੁੰਦਾ, ਡਿਸੀਜਨ ਮੇਕਰ ਹੁੰਦਾ, ਤਾਂ ਡਿਸੀਜਨ ਉਹਨਾਂ ਦੇ ਦਮ ਤੇ ਹੋਏਗਾ। ਤੇ ਕੀ ਭਾਨਾ ਸਿੱਧੂ ਨੌ ਦੋ ਦਸ ਤਰੀਕ ਜਿਹੜੀ ਦੱਸੀ ਜਾ ਰਹੀ, ਜੋ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ, ਉਹਨਾਂ ਦੇ ਜੋ ਸਮਰਥਕ ਹੈਗੇ ਨੇ, ਉਸ ਤਰੀਕ ਨੂੰ ਬਾਹਰ ਆਉਂਦਾ ਜਾਂ ਨਹੀਂ ਆਉਂਦਾ, ਇਹ ਸਸਪੈਂਸ ਜ਼ਰੂਰ ਹੈਗਾ, ਪਰ ਇਸ ਦੇ ਵਿੱਚ ਕੋਰਟ ਨੇ ਆਪਣਾ ਪੱਖ ਦੇਖਣਾ, ਪ੍ਰਸ਼ਾਸਨ ਨੇ ਆਪਣਾ ਪੱਖ ਦੇਖਣਾ। ਸੋ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਦੇ ਨਾਲ। ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।